ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਅੱਜ ਨਾ ਦੋ ਲਿੰਕ ਜੋੜਨੇ ਨੇ ਆਪਸ ਵਿੱਚ, ਜਿਹੜੇ ਬੰਦੇ ਖੇਖਣ ਕਰਦੇ ਹੁੰਦੇ ਆ। ਤੁਸੀਂ ਸੁਣਿਆ ਡੋਗਰੀ ਰੁਲ ਕੇ ਮਰ ਜੂ, ਗੁਲਸ਼ਨ ਕੋਮਲ ਦਾ ਗਾਇਆ ਹੋਇਆ ਗਾਣਾ, ਜਿਹੜਾ ਜਿਉਣਾ ਮੋੜ ਫਿਲਮ ਦੇ ਵਿੱਚ ਵੀ ਹੈਗਾ। ਤੇ ਉਹ ਜਦੋਂ ਡੋਗਰ ਨੂੰ ਕਹਿੰਦੇ ਆ ਨਾ ਕਿ ਵੀ ਤੂੰ ਜਿਉਣੇ ਮੋੜ ਨਾਲ ਪੰਗਾ ਨਾ ਲੈ, ਤੇਰੀ ਡੋਗਰੀ ਰੁਲ ਕੇ ਮਰ ਜੂ, ਉਹ ਕਹਿੰਦਾ ਹੁੰਦਾ, ਰੰਨਾਂ ਵਾਲੇ ਖੇਖਣ ਨਹੀਂ ਕਰੀਦੇ। ਤੇ ਹੁਣ ਇਹ ਖੇਖਣ ਪਤਾ ਕੌਣ ਕਰਦੇ ਆ? ਪਹਿਲਾਂ ਤਾਂ ਡਿਬਰੂਗੜ੍ਹ ਵਾਲਾ ਕਰਦਾ ਸੀ ਮੂਤਪਾਲ, ਸਾਡੀ ਬੈਰਕ ਵਿੱਚ ਕੈਮਰੇ ਲਾ ਤੇ, ਸਾਡੀ ਪ੍ਰਾਈਵੇਸੀ ਲੀਕ ਹੁੰਦੀ ਹੈ। ਚਲੋ, ਇੰਨੀ ਗੱਲ ਬਹੁਤ ਹੈ ਉਹਦੇ ਲਈ ਤਾਂ, ਉਹਦਾ ਜਲੂਸ ਬਹੁਤ ਨਿਕਲ ਗਿਆ, ਬਹੁਤਾ ਕੱਢਣ ਦੀ ਲੋੜ ਨਹੀਂ। ਅੱਛਾ, ਹੁਣ ਜਿਹੜਾ ਮਾਝੇ ਦਾ ਜਰਨੈਲ ਹੈ, ਇਹਦੀ ਗੱਲਬਾਤ ਸਾਹਮਣੇ ਆ ਗਈ। ਇਹ ਵਕੀਲ ਨੂੰ ਆਪਣੇ ਨੂੰ ਕਹਿੰਦਾ, ਮੇਰੀ ਬੈਰਕ ਵਿੱਚ ਕੈਮਰਾ ਲਾਤਾ, ਮੈਨੂੰ ਕੈਮਰੇ ਰਾਹੀਂ ਦੇਖਦੇ ਨੇ ਵੀ ਮਜੀਠੀਆ ਕੀ ਕਰਦਾ। ਹੁਣ ਕੀ ਕਰਦਾ ਮਜੀਠੀਆ? ਅੰਦਰ ਵਾਸ਼ਰੂਮ ਵੀ ਹੁੰਦਾ ਹੈ ਤੇ ਟਾਇਲਟ ਵਗੈਰਾ ਵੀ ਅੰਦਰ ਹੁੰਦੀ ਹੈ। ਉੱਥੇ ਤਾਂ ਜਿੰਦਾ ਕੁੰਡਾ ਲੱਗਿਆ ਹੁੰਦਾ ਸੁੱਖ ਨਾਲ। ਪਰ ਕੈਮਰੇ ਕਿਉਂ ਲੱਗੇ ਨੇ? ਕਿਉਂ ਬਿਲਕਦਾ ਹੈ? ਮਤਲਬ ਇਹ ਡਰਾਮਾ, ਖੇਖਣ, ਵੀ ਹਾਈ ਕੋਰਟ ਤੱਕ ਗੱਲ ਪਹੁੰਚੇ ਵੀ ਪੰਜਾਬ ਸਰਕਾਰ ਧੱਕਾ ਕਰਦੀ ਹੈ। ਅੱਛਾ, ਮਾਝੇ ਵਾਲੇ ਨਾ ਹਕੂਮਤ ਨੂੰ ਹਕੂਮਤ ਹੀ ਬੋਲਦੇ ਹੁੰਦੇ ਨੇ। ਵੈਸੇ ਇਹ ਹਕੂਮਤ ਨਹੀਂ ਕਹਿੰਦਾ, ਇਹ ਕਿਆਮਤ ਕਹਿੰਦਾ ਹੋਊਗਾ ਜਾਂ ਸ਼ਾਮਤ ਕਹਿੰਦਾ ਹੋਊਗਾ ਵੀ ਆਈ ਹੈ ਸਾਡੇ ਤੇ। ਬਈ ਜਿਹੜੇ ਨੀਲੀਆਂ ਪੱਗਾਂ ਵਾਲੇ ਨੇ ਨਾ, ਕੱਲ੍ਹ 10 ਕੁ ਫੋਨ ਆਏ ਸੀ ਮੈਨੂੰ, ਤੇ ਅੱਜ ਮੈਂ ਗੱਲ ਕਰਨ ਲੱਗਾ। ਕਹਿੰਦੇ, ਗਿਆਨੀ ਜੀ, 2027 ਦੇ ਵਿੱਚ ਕਿਤੇ MLA ਤਾਂ ਨਹੀਂ ਬਣਨਾ ਚਾਹੁੰਦੇ? ਐਦਾਂ ਫੋਨ ਕਰਦੇ ਆ। ਮੈਂ ਕਿਹਾ, ਤੁਸੀਂ ਬਣਾ ਦਿਓਗੇ? ਕਹਿੰਦੇ, ਹਾਂ, ਗੱਲ ਕਰੋ। ਮੈਂ ਕਿਹਾ, ਪਹਿਲਾਂ ਸੁਖਬੀਰ ਬਾਦਲ ਨੂੰ ਬਣਾ ਦਿਓ। ਕਹਿੰਦੇ, ਜੀ ਤੁਹਾਨੂੰ ਕੀ ਲੱਗਦਾ? ਮੈਂ ਕਿਹਾ, ਬਣਾ ਦਿਓ, ਮੈਨੂੰ ਕੀ ਲੱਗਣਾ? ਮੈਂ ਤਾਂ ਕਹਿੰਦਾ ਮੁੱਖ ਮੰਤਰੀ ਬਣਾ ਦਿਓ ਭਾਵੇਂ, ਜਿਵੇਂ ਉਹ ਕਹਿੰਦਾ ਸੀ ਬਾਦਲ ਸਾਹਿਬ ਨੂੰ ਬਣਾ ਦਿਓ ਪ੍ਰਧਾਨ ਮੰਤਰੀ, ਗੰਢੇ 4 ਰੁਪਏ ਕਿਲੋ। ਤੇ ਜਿਹੜੇ ਕਿਸਾਨ ਮੂਹਰੇ ਬੈਠੇ ਸੀ ਤੇ ਉਹ ਕਹਿੰਦੇ ਸੀ, ਜੁੱਤੀ ਲਈਏ ਲਾਹ ਹੁਣ ਫਿਰ ਤੇ ਫੇਰੀਏ ਚੰਗੀ ਤਰ੍ਹਾਂ।
ਇੱਕ ਪਾਸੇ ਕਹਿੰਦੇ ਫਸਲਾਂ ਦੇ ਰੇਟ ਦੁੱਗਣੇ ਚੌਗਣੇ ਹੋਣੇ ਚਾਹੀਦੇ ਨੇ, ਤੇ ਇਹ ਅਕਲੋਂ ਖਾਲੀ ਕਹਿੰਦਾ ਬਾਦਲ ਨੂੰ ਪ੍ਰਧਾਨ ਮੰਤਰੀ ਬਣਾ ਦਿਓ, ਗੰਢੇ 4 ਰੁਪਏ ਕਿਲੋ ਕਰ ਦਿਆਂਗੇ। ਤੇ ਹੁਣ ਕੀ ਸੀ? ਇਹ ਐਮਐਲਏ ਬਣਨ ਦੇ, ਮੁੱਖ ਮੰਤਰੀ ਬਣਨ ਦੇ ਲੱਛਣ ਸੀ। ਤੇ ਜੇ ਕੋਈ ਹੁਣ ਕਹਿ ਦੇ ਪੰਜਾਬ ਦਾ ਕੋਈ ਮੰਤਰੀ ਵੀ ਮੈਨੂੰ ਬਣਾਓ ਮੁੱਖ ਮੰਤਰੀ, ਕਣਕ ਕਰ ਦੂੰ 2 ਰੁਪਏ ਕਿਲੋ, ਫਿਰ ਜੁੱਤੀਆਂ ਹੀ ਪੈਣਗੀਆਂ, ਫਿਰ ਹੋਰ ਅਗਲੇ ਸਨਮਾਨ ਕਰਨਗੇ। ਅਗਲੇ ਚਾਹੁੰਦੇ ਐ ਵੀ ਜੇ 2500 ਨੂੰ ਕਣਕ ਵਿਕਦੀ ਐ, 4000 ਨੂੰ ਹੋਵੇ, ਅਗਲੇ ਫੇਰ ਖੁਸ਼ ਹੋਣਗੇ। ਚਾਹੀਦਾ ਵੀ ਐ, ਕੋਈ ਦੋ ਰਾਵਾਂ ਨਹੀਂ। ਤੇ ਜਦੋਂ ਮਜ਼ਦੂਰ ਦੀ ਦਿਹਾੜੀ ਦੀ ਗੱਲ ਕਰੋਗੇ, ਜੇ 500 ਚੱਲਦੀ ਹੈ ਤਾਂ 1000 ਕਰੋ। ਜੇ ਕੋਈ ਮੈਂ ਆਪਣੇ ਘਰ ਮਜ਼ਦੂਰ ਨੂੰ ਬੁਲਾਊਂ, ਮੈਂ 1100 ਦਿਊਂ, ਜੇ ਕਿਤੇ ਮੈਨੂੰ ਲੋੜ ਪੈ ਗਈ। ਇਹ ਕਹਿ ਦਿੱਤਾ ਜੋ ਕੁਝ ਕਹਿਣਾ ਹੈ। ਜਦੋਂ ਐਡ ਕਰਾਂਗੇ ਵੀ ਹਾਂ ਕਰੋੜ ਰੁਪਈਆ ਕੋਠੀ ਤੇ ਲਾਉਣਾ ਹੈ, ਫਿਰ ਕੋਈ ਗੱਲ ਨਹੀਂ, 2 ਲੱਖ ਮਜ਼ਦੂਰਾਂ ਦਾ ਸਹੀ। ਇਹ ਕਹਿ ਰਿਹਾ ਮੈਂ, ਕੱਲ ਨੂੰ ਕਿਤੇ ਕਹਿ ਦੋ ਈਡੀ ਰੇਡ ਮਾਰੋ ਗਿਆਨੀ ਦੇ ਘਰ, ਮੇਰੇ ਘਰੇ ਕੁਝ ਨਹੀਂ ਹੈਗਾ ਜੀ। ਇਹ ਤੁਹਾਨੂੰ ਸਮਝਾਉਣ ਵਾਸਤੇ, ਜਿਵੇਂ ਹੁਣ ਝਾੜੂ ਵਾਲੇ ਮੁੱਕਰੀ ਜਾਂਦੇ ਆ, ਦੱਸੋ ਕੋਠੀ ਕਿੱਥੇ ਹੈ, ਮੈਂ ਤਾਂ ਮਿਹਨਤ ਨਾਲ ਪੈਸਾ ਕਮਾਇਆ। ਹੁਣ ਸੱਚੇ ਹੁੰਦੇ ਫਿਰਦੇ ਆ। ਚਲੋ ਮੈਂ ਗੱਲ ਹੋਰ ਪਾਸੇ ਕਾਹਨੂੰ ਲੈ ਕੇ ਜਾਣੀ, ਫਿਰ ਕਹਿਣੇ ਗਿਆਨੀ ਹੱਲ ਗਿਆ। ਹਲਦੇ ਹੁਲਦੇ ਨਹੀਂ ਅਸੀਂ, ਅਸੀਂ ਆਪਣੇ ਪਿਓ ਦੇ ਆ, ਆਪਣੇ ਘਰ ਬੈਠੇ ਆ, ਪੂਰੇ ਹੋਸ਼ ਹਵਾਸ ਨਾਲ ਗੱਲ ਕਹਿੰਦੇ ਆ। ਮੈਂ ਗੱਲ ਮਜੀਠੀਏ ਦੀ ਕਰਨ ਲੱਗਾ ਸੀ। ਕਹਿੰਦਾ ਮੇਰੀ ਬੈਰਕ ਵਿੱਚ ਕੈਮਰਾ ਲਾਤਾ ਹਕੂਮਤ ਨੇ ਤੇ ਮੈਨੂੰ ਵੇਖਦੇ ਨੇ। ਕੀ ਕਰਦੇ ਨੂੰ ਵੇਖਦੇ ਨੇ? ਵੀ ਦੇਖਦੇ ਹੋਣਗੇ ਵੀ ਕੋਈ ਗੈਂਗਸਟਰ ਫੋਨ ਕਰਦਾ। ਫੋਨ ਤਾਂ ਹੁਣ ਹੋਣਾ ਨਹੀਂ, ਤੇ ਜੇ ਹੋਇਆ, ਜੇਲ੍ਹਾਂ ਵਿੱਚ ਹੁੰਦਾ ਮਾੜਾ ਮੋਟਾ, ਉਹ ਦੇਖਦੇ ਹੋਣਗੇ ਵੀ ਕਿਹਨੂੰ ਫੋਨ ਕਰਦਾ, ਵੀ ਕਿੱਥੇ ਟਰੱਕ ਰੁਪਈਆਂ ਦਾ ਦੱਬਿਆ ਹੋਇਆ, ਉਹ ਤਾਂ ਹੀ ਦੇਖਦੇ ਹੋਣਗੇ। ਬਾਕੀ ਪ੍ਰਸ਼ਾਸਨ ਦਾ ਕੰਮ ਹੈ ਬਈ, ਉਹ ਦੇਖਣਗੇ। ਇਹਨੂੰ ਇਦਾਂ ਲੱਗਾ ਜਿਵੇਂ ਮੈਂ ਆਪਣੀ ਭੈਣ ਹਰਸਿਮਰਤ ਕੌਰ ਬਾਦਲ ਦੇ ਸਹੁਰੇ ਗਿਆ ਹੁੰਨਾ, ਵੀ ਜਾਂਦਿਆਂ ਨੂੰ ਬਿਸਕੁਟ ਮਿਲਣਗੇ ਚਾਹ ਦੇ ਨਾਲ ਵਧੀਆ, ਤੇ ਉਦੋਂ ਬਾਅਦ ਦੇ ਵਿੱਚ ਵਧੀਆ ਪਰੌਂਠਾ ਮਿਲੂ, ਲੰਚ ਵਿੱਚ ਮਟਰ ਪਨੀਰ ਮਿਲੂ ਤੇ ਸ਼ਾਮ ਨੂੰ ਪੈਗ ਸ਼ੈਗ ਮਿਲੂ। ਇਹਨੂੰ ਇਦਾਂ ਲੱਗਦਾ ਹੋਣਾ। ਜੇਲ੍ਹ ਹੈ ਉਹ। ਉੱਥੇ ਤਾਂ ਪਹਿਲੀ ਗੱਲ ਤਾਂ ਜਿਹੜੀ ਸਰਕਾਰੀ ਦਾਲ ਹੁੰਦੀ ਹੈ, ਬੜੀਆਂ ਹੁੰਦੀਆਂ ਨੇ, ਫੁੱਲ ਬੜੀਆਂ ਸੋਇਆਬੀਨ ਦੀਆਂ, ਤੇ ਉਹ 4 ਦਿਨ ਭਿਉਂ ਕੇ ਰੱਖਦੇ ਨੇ ਤੇ ਚੁੱਲ੍ਹੇ ਤੇ ਧਰਨ ਦੀ ਲੋੜ ਹੀ ਨਹੀਂ ਪੈਂਦੀ, ਲੂਣ ਮਿਰਚ ਪਾ ਕੇ ਉਦਾਂ ਹੀ ਘੁਲ ਜਾਂਦੀਆਂ ਨੇ ਉਹ। ਤੇ ਬਾਅਦ ਦੇ ਵਿੱਚ ਪਾ ਕੇ ਖਟਿਆਈ ਅਚਾਰ, ਨਿੰਬੂ ਨਿਚੋੜ ਕੇ ਕਹਿਣਗੇ ਚਲੋ ਵੀ ਖਾ ਲਓ।
ਤੇ ਸਬਜ਼ੀ ਜਿਹੜੀ ਹੁੰਦੀ ਆ, ਉਹ 15 ਦਿਨਾਂ ਦੀ ਗਲੀ ਸੜੀ ਹੁੰਦੀ ਹੈ, ਤੇ ਉੱਥੇ ਫਿਰ ਤੜਕਾ ਜਿੱਦਾਂ ਲੱਗਦਾ ਹੈ ਤੇ ਉਹ ਉਸ ਤਰੀਕੇ ਨਾਲ ਹੁੰਦਾ ਹੈ। ਤੇ ਜੇ ਕਿਤੇ ਆਲੂ ਬਣਾਉਣ ਤਾਂ ਜਿਵੇਂ ਛੱਪੜ ਚੋਂ ਚੁੱਭੀ ਮਾਰ ਕੇ ਡੱਡੂ ਲੱਭਣਾ ਹੁੰਦਾ, ਏਦਾਂ ਆਲੂ ਲੱਭਦਾ। ਤੇ ਹੁਣ ਇਹਨੂੰ ਇਦਾਂ ਲੱਗਦਾ ਹੋਣਾ ਵੀ ਜਿਵੇਂ ਮੈਂ ਆਪਣੀ ਭੈਣ ਦੇ ਘਰ ਜਾਂਦਾ ਸੀ, ਅੱਗੇ ਪਿੱਛੇ ਤਾਮ ਝਾਮ ਸਿਕਿਉਰਿਟੀ ਹੁੰਦੀ ਸੀ ਵੀ ਆਓ ਭਗਤ ਹੋਵੇ, ਇਦਾਂ ਨਹੀਂ ਹੋਣੀ। ਉੱਥੇ ਤਾਂ ਐ ਨਹੀਂ ਪਤਾ ਕਿਹੜਾ ਬੰਦਾ ਆ ਕੇ ਛਿੱਤਰ ਫੇਰ ਦੇ, ਤਵਾਰੀ ਕੋਈ ਨਹੀਂ। ਹੁਣ ਚੀਕਾਂ ਪੈਂਦੀਆਂ ਨੇ। ਅੱਛਾ, ਇੱਕ ਉਦਾਹਰਨ ਦੇਣੀ ਹੈ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਜਿਨ੍ਹਾਂ ਨੇ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਫਾਂਸੀ ਦਾ ਰੱਸਾ ਚੁੰਮਿਆ, ਸੱਚਾਈ ਹੈ। ਤੇ ਉਹਨਾਂ ਨੂੰ ਨਾ ਜਦੋਂ ਜੇਲ੍ਹ ਦੇ ਵਿੱਚ ਉਹਨੇ ਭੁੱਖ ਹੜਤਾਲ ਕੀਤੀ, ਧੱਕੇ ਦੇ ਨਾਲ ਦੁੱਧ ਪਿਆਉਣ ਦੀ ਕੋਸ਼ਿਸ਼ ਕੀਤੀ। ਜਿਹੜੇ ਉਹਨਾਂ ਦੇ ਪਾਣੀ ਵਾਲੇ ਬਰਤਨ ਰੱਖੇ ਸੀ ਨਾ, ਉਹ ਬਰਤਨਾਂ ਦੇ ਵਿੱਚੋਂ ਪਾਣੀ ਡੋਲ੍ਹ ਕੇ ਦੁੱਧ ਦੇ ਬਰਤਨ ਭਰਦੇ ਸੀ। ਮਤਲਬ ਵੀ ਜਾਂ ਤਾਂ ਇਹ ਭੁੱਖ ਦੇ ਸਤਾਏ ਹੋਏ ਭੁੱਖ ਹੜਤਾਲ ਤੋੜ ਦੇਣ ਤੇ ਜਾਂ ਫਿਰ ਕਹਿਣ ਵੀ ਸਾਡੇ ਕੋਲੋਂ ਗਲਤੀ ਹੋ ਗਈ। ਪਰ ਉਹਨਾਂ ਨੇ ਈਨ ਨਹੀਂ ਮੰਨੀ, ਧੱਕੇ ਨਾਲ ਵੀ ਪਿਆਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਇੱਕ ਬੁਰਕੀ ਤੱਕ, ਇੱਕ ਦਾਣਾ ਤੱਕ ਮੂੰਹ 'ਚ ਨਹੀਂ ਪਾਇਆ। ਤੇ ਇਹ ਰੀਸ ਕਰਦੇ ਨੇ ਮਾਝੇ ਦਾ ਜਰਨੈਲ ਬਣਨ ਦੀ। ਤੁਲਨਾ ਕਿਹਦੇ ਨਾਲ ਕਰਦੇ ਨੇ? ਜਦੋਂ ਜਾਂਦੇ ਨੇ ਨਾ, ਪਹਿਲਾਂ ਇਹਨਾਂ ਦਾ ਮਨਪ੍ਰੀਤ ਜਿਹੜਾ ਸਲਵਾਰ ਪਾ ਕੇ ਜਾਂਦਾ, ਉਹ ਗਿਆ ਸੀ ਖਟਕੜ ਕਲਾਂ, ਜਾ ਕੇ ਮਿੱਟੀ ਚੱਕੀ, ਮੱਥੇ ਨਾਲ ਲਾਈ, ਪਖੰਡ ਕੀਤਾ। ਤੇ ਜਦੋਂ ਮੰਤਰੀ ਬਣ ਗਿਆ, ਉਦੋਂ ਕੈਪਟਨ ਨੂੰ ਕਹਿੰਦਾ, ਖਜ਼ਾਨਾ ਖਾਲੀ ਆ ਬਾਈ, ਕੋਈ ਐਲਾਨ ਨਾ ਕਰਦੀਂ ਕਿਤੇ। ਤੇ ਉਹ ਵਿਚਾਰਾ ਕਹਿੰਦਾ ਕਦੇ ਖਜ਼ਾਨਾ ਖਾਲੀ ਹੈ। ਤੇ ਜਦੋਂ ਕੈਪਟਨ ਨੂੰ ਲਾਹ ਤਾ, ਉਦੋਂ ਪਤਾ ਨਹੀਂ ਕਿੱਥੋਂ ਪੈਸੇ ਕੱਢ ਕੱਢ ਲਾਈ ਗਏ, ਐਂ ਕਰਤਾ, ਵਾਹ ਕਰਤਾ। ਜਾਣੀ ਕਿ ਇਹ ਉਹ ਲੋਕ ਨੇ। ਤੇ ਹੁਣ ਜਿਹੜੀ ਮੈਂ ਗੱਲ, ਚਲੋ ਬੋਰ ਨਾ ਕਰਾਂ, ਮਜੀਠੀਏ ਦੀ ਕੀਤੀ ਹੈ, ਇਹ ਸਾਰਾ ਲੁੰਗ ਲਾਣਾ ਇਕੱਠਾ ਹੀ ਹੈ ਜੀ, ਚਾਚਾ, ਤਾਇਆ, ਸਾਲਾ, ਭਣੋਈਆ, ਪਤਾ ਨਹੀਂ ਕੀ ਕੁਛ ਹੈ। ਤੇ ਹੁਣ ਇਹ ਕਹਿੰਦਾ ਜੀ ਮੇਰੀ ਬੈਰਕ ਵਿੱਚ ਲਾਤੇ ਨੇ ਕੈਮਰੇ, ਤੇ ਵਕੀਲ ਸਾਹਿਬ ਨੂੰ ਕਹਿੰਦਾ ਮੇਰੀ ਜਾਨ ਬਚਾਓ, ਵੀ ਹੋ ਸਕਦਾ ਉੱਥੇ ਮੇਰੇ ਕੋਈ ਛੁਰੀ ਮਾਰੇ, ਮੇਰੇ ਕੋਈ ਚਾਕੂ ਮਾਰੇ, ਪਤਾ ਨਹੀਂ ਕੀ ਕਰ ਦੇ ਕੋਈ, ਹੁਣ ਡਰਦਾ। ਅੱਛਾ, ਮੈਂ ਇਹਨਾਂ ਗੱਲਾਂ ਨਾਲ ਸਹਿਮਤ ਨਹੀਂ, ਇਹ ਗੱਲਾਂ ਅਫਵਾਹਾਂ ਹੁੰਦੀਆਂ ਨੇ ਕਈ ਵਾਰੀ, ਮੈਂ ਇਹਦੇ ਨਾਲ ਕੋਈ ਸਹਿਮਤ ਨਹੀਂ ਹੈਗਾ ਜੀ। ਪ੍ਰਸ਼ਾਸਨ ਦਾ ਕੰਮ ਹੈ, ਪ੍ਰਸ਼ਾਸਨ ਨੇ ਕਿਸ ਤਰੀਕੇ ਨਾਲ ਜੇਲ੍ਹ ਵਿੱਚ ਰੱਖਣਾ ਹੁੰਦਾ ਹੈ, ਛਿੱਤਰ ਫੇਰਨਾ ਕਿ ਨਹੀਂ ਫੇਰਨਾ, ਕੋਈ ਖੋਏ ਦੀ ਕੁਲਫੀ ਦੇਣੀ ਹੈ, ਨਹੀਂ ਦੇਣੀ, ਤੇ ਜਾਂ ਇਹ ਕਹਿ ਲਈਏ 4 ਦਿਨ ਬਰਫ਼ ਦੀ ਛਿੱਲੀ ਤੇ ਪਾ ਕੇ ਛਿੱਤਰ ਫੇਰਨਾ, ਇਹ ਪ੍ਰਸ਼ਾਸਨ ਦਾ ਕੰਮ ਹੈ। ਵੈਸੇ ਲੋਕ ਤਾਂ ਚਾਹੁੰਦੇ ਆ ਵੀ ਬਰਫ਼ ਦੀ ਛਿੱਲੀ ਵਧੀਆ ਜਿਹੇ ਕਾਰਖਾਨੇ ਵਿੱਚੋਂ ਲੈ ਜਾਇਆ ਕਰੋ, 4 ਘੰਟੇ ਪਹਿਲਾਂ ਉੱਪਰ ਮੂਧਾ ਪਾਓ, ਫਿਰ ਪਟਾ। ਇਹ ਚਾਹੁੰਦੇ ਆ ਲੋਕ ਤਾਂ, ਪਰ ਇਹ ਸਾਡਾ ਕੰਮ ਨਹੀਂ, ਪ੍ਰਸ਼ਾਸਨ ਦਾ ਕੰਮ ਹੈ। ਹਾਂ, ਹੋ ਸਕਦਾ ਜੇ ਪ੍ਰਸ਼ਾਸਨ ਨੂੰ ਸੁਣ ਜਾਵੇ ਇਹ ਗੱਲ, ਕੋਈ ਜੇਲ੍ਹ ਸੁਪਰਡੈਂਟ ਕਹੇ ਵੀ ਹਾਂ, ਲਵਾਂ ਗਿਣ ਗਿਣ ਬਦਲੇ, ਇਹਨੇ ਪੰਜਾਬ ਦੇ ਨੌਜਵਾਨ ਮਰਵਾਏ ਨੇ, ਫਿਰ ਹੋ ਸਕਦਾ ਕਾਰਵਾਈ ਹੋ ਜੇ। ਅਦਰਵਾਈਜ਼ ਮੈਂ ਜਿਹੜੀ ਗੱਲ ਕੀਤੀ ਆ ਨਾ, ਲੈ ਹੁਣ ਇੰਗਲਿਸ਼ ਬੋਲੀ ਗਈ ਮੇਰੇ ਕੋਲ। ਅਦਰਵਾਈਜ਼ ਜਿਹੜੀ ਮੈਂ ਗੱਲ ਕੀਤੀ ਹੈ ਨਾ, ਉਹ ਇਹ ਕੀਤੀ ਹੈ ਵੀ ਹੁਣ ਮਜੀਠੀਆ ਕਹਿੰਦਾ ਹਕੂਮਤ ਧੱਕਾ ਕਰਦੀ ਹੈ ਜੀ, ਮੇਰੀ ਬੈਰਕ ਵਿੱਚ ਕੈਮਰਾ ਲਾ ਦਿੱਤਾ ਗਿਆ ਤੇ ਮੈਨੂੰ ਬਚਾਇਆ ਜਾਵੇ, ਹੱਥ ਜੋੜ ਕੇ ਬੇਨਤੀ ਜੇ ਮੇਰੀ। ਮੈਂ ਜਰਨੈਲ ਨਹੀਂ ਹੈਗਾ, ਮੈਂ ਇਹ ਗੱਲਾਂ ਹੋਸ਼ਪੁਣੇ ਵਿੱਚ ਕਹਿ ਬੈਠਾ, ਮੇਰੀ ਔਕਾਤ ਨਹੀਂ ਸੀ, ਮੈਂ ਵੱਡੀਆਂ ਗੱਲਾਂ ਕਰ ਬੈਠਾ। ਹੁਣ ਮੈਨੂੰ ਡਰ ਲੱਗਦਾ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।